ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਬਰੂਲੇ। ਤੇ ਆਪਾਂ ਆਲੂ ਉਬਾਲ ਕੇ ਲੈ ਲਏ ਆ। ਛੋਟੇ ਛੋਟੇ ਆਲੂ ਉਬਾਲਣੇ, ਇਹ 'ਚ ਛੋਟੇ ਛੋਟੇ ਪੈਂਦੇ ਆ। ਤੇ ਆਪਾਂ ਵੇਸਣ ਲੈ ਲੈਨੇ ਥੋੜਾ। ਆਪਾਂ ਆਲੂਆਂ ਦੇ ਅਕੋਰਡਿੰਗ ਲਵਾਂਗੇ ਵੇਸਣ, ਜਿੰਨਾ ਕੁ ਆਪਾਂ ਨੂੰ ਜ਼ਰੂਰਤ ਹੋਏਗੀ। ਤੇ ਆਪਾਂ ਥੋੜਾ ਜਿਹਾ ਅੱਧੀ ਕੁ ਕੜਛੀ ਆਪਾਂ ਚੌਲਾਂ ਦਾ ਆਟਾ ਪਾ ਲੈਂਦੇ ਆ ਤੇ ਨਾਲ ਹੀ ਆਪਾਂ ਮਸਾਲੇ ਪਾ ਲੈਂਦੇ। ਨਮਕ ਪਾਵਾਂਗੇ ਆਪਾਂ, ਨਾਲ ਹੀ ਆਪਾਂ ਕੁੱਟੀ ਹੋਈ ਲਾਲ ਮਿਰਚ, ਆਪਾਂ ਧਨੀਆ ਪਾਊਡਰ ਪਾਵਾਂਗੇ, ਥੋੜਾ ਜਿਹਾ ਗਰਮ ਮਸਾਲਾ ਪਾਵਾਂਗੇ, ਅੱਧਾ ਕੁ ਚਮਚ ਆਪਾਂ ਜੀਰਾ ਪਾਊਡਰ ਪਾਵਾਂਗੇ ਭੁੰਨਿਆ ਹੋਇਆ, ਇੱਕ ਚਮਚ ਆਪਾਂ ਚਾਟ ਮਸਾਲਾ ਪਾਵਾਂਗੇ। ਆਪਾਂ ਇਹਨਾਂ ਨੂੰ ਮਿਕਸ ਕਰ ਲੈਂਦੇ ਆ। ਤੇ ਹੁਣ ਆਪਾਂ ਪਾਣੀ ਪਾ ਕੇ ਥੋੜਾ ਥੋੜਾ ਇਹਦਾ ਘੋਲ ਤਿਆਰ ਕਰ ਲੈਂਦੇ ਵੇਸਣ ਦਾ। ਥੋੜਾ ਥੋੜਾ ਪਾਣੀ ਪਾਵਾਂਗੇ। ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਂਦੇ ਪਾਣੀ ਪਾ ਕੇ। ਥੋੜੀ ਜਿਹੀ ਆਪਾਂ ਕਲਰ ਵਾਸਤੇ ਹਲਦੀ ਪਾਵਾਂਗੇ। ਆਪਾਂ ਥੋੜਾ ਥੋੜਾ ਪਾਣੀ ਪਾਵਾਂਗੇ ਕਿਉਂਕਿ ਜ਼ਿਆਦਾ ਪਤਲਾ ਨਾ ਹੋ ਜੇ, ਇਸ ਕਰਕੇ ਆਪਾਂ ਥੋੜਾ ਥੋੜਾ ਪਾਣੀ ਪਾਉਂਦੇ ਹਾਂ। ਆਪਣਾ ਘੋਲ ਤਿਆਰ ਹੋ ਗਿਆ ਹੁਣ। ਹੁਣ ਆਪਾਂ ਆਪਾਂ ਆਲੂ ਉਬਾਲੇ ਸੀ, ਉਹ ਆਪਾਂ ਵਿੱਚ ਪਾ ਲੈਨੇ। ਛਿਲਕੇ ਸਮੇਤ ਆਲੂ ਪਾਵਾਂਗੇ ਆਪਾਂ। ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਘੋਲ ਦੇ ਵਿੱਚ ਮਿਕਸ ਕਰ ਲੈਂਦੇ ਆ। ਆਲੂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਏ ਇਹਦੇ ਵਿੱਚ। ਆਪਾਂ ਕੁਝ ਟਾਈਮ ਇਹਨਾਂ ਨੂੰ ਆਲੂਆਂ ਵਿੱਚ ਘੋਲ ਦੇ ਇਸ ਤਰ੍ਹਾਂ ਰਹਿਣ ਦਿੰਦੇ ਹਾਂ ਤੇ ਉਨੀ ਦੇਰ ਤੱਕ ਆਪਾਂ dhaniye ki chatni ਬਣਾ ਲੈਂਦੇ ਹਾਂ। ਆਪਾਂ ਧਨੀਆ ਕੱਟ ਲੈਂਦੇ ਹਾਂ, ਮੋਟਾ ਮੋਟਾ ਕੱਟ ਲਵਾਂਗੇ ਧਨੀਆ ਕਿਉਂਕਿ ਆਪਾਂ ਪੀਸ ਲੈਣਾ ਇਹਨੂੰ। ਆਪਾਂ ਹਰੀ ਮਿਰਚ ਪਾਵਾਂਗੇ ਆਪਣੇ ਟੇਸਟ ਅਕੋਰਡਿੰਗ। ਆਪਾਂ ਇਹਨੂੰ ਮਿਕਸੀ ਦੇ ਜੱਗ 'ਚ ਪਾ ਕੇ ਪੀਸ ਲੈਂਦੇ ਹਾਂ। ਆਪਾਂ ਨਮਕ ਪਾਵਾਂਗੇ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਆਮਚੂਰ ਪਾਊਡਰ ਪਾਵਾਂਗੇ, ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ ਇਹਦੇ 'ਚ। ਆਪਾਂ ਇਹਨੂੰ ਪੀਸ ਲੈਂਦੇ ਹਾਂ।
ਚਟਨੀ ਆਪਣੀ ਬਣ ਗਈ ਆ। ਆਪਾਂ ਕੜਾਹੀ ਵਿੱਚ ਤੇਲ ਗਰਮ ਕਰ ਲੈਂਦੇ ਹਾਂ। ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਸ ਤਰ੍ਹਾਂ ਹੀ ਵਿੱਚੋਂ ਆਲੂ ਕੱਢ ਕੱਢ ਕੇ ਉਹਦੇ ਵਿੱਚ ਪਾਈ ਜਾਂਦੇ ਤੇਲ ਵਿੱਚ। ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਆਪਾਂ ਪਕਾ ਕੇ ਇੱਕ ਵਾਰ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ। ਤੇ ਆਪਾਂ ਇਦਾਂ ਹੀ ਦੂਸਰੇ ਵੀ ਆਲੂ ਤਿਆਰ ਕਰ ਲੈਂਦੇ ਹਾਂ। ਆਪਾਂ ਆਲੂ ਤਿਆਰ ਕਰ ਲਏ। ਹੁਣ ਆਪਾਂ ਇਹਨਾਂ ਨੂੰ ਇੱਕ ਕਟੋਰੀ ਲਵਾਂਗੇ ਪਲੇਨ, ਉਹਦੇ ਨਾਲ ਥੋੜ੍ਹੇ ਥੋੜ੍ਹੇ ਆਪਾਂ ਨੂੰ ਇਹਨਾਂ ਨੂੰ ਉੱਤੋਂ ਪ੍ਰੈਸ ਕਰਾਂਗੇ।
ਆਪਾਂ ਪ੍ਰੈਸ ਕੀਤੇ ਹੋਏ ਆਲੂ ਦੁਬਾਰਾ ਪਾ ਲਾਂਗੇ। ਆਪਾਂ ਉਸ ਤਰ੍ਹਾਂ ਵੀ ਖਾ ਸਕਦੇ ਹਾਂ, ਪ੍ਰੈਸ ਕਰਕੇ ਸਿੱਧੇ ਵੀ ਖਾ ਸਕਦੇ ਹਾਂ, ਪਰ ਥੋੜ੍ਹਾ ਜ਼ਿਆਦਾ ਕਰੰਚੀ ਬਣਾਉਣ ਵਾਸਤੇ ਆਪਾਂ ਇਹਨਾਂ ਨੂੰ ਦੁਬਾਰਾ ਥੋੜ੍ਹੇ ਜਿਹੇ ਬਸ ਇੱਕ ਮਿੰਟ ਵਾਸਤੇ ਪਾਵਾਂਗੇ, ਜ਼ਿਆਦਾ ਦੇਰ ਨਹੀਂ ਪਾਵਾਂਗੇ ਆਪਾਂ। ਆਪਾਂ ਹੁਣ ਬਰੂਲਿਆਂ ਨੂੰ ਕੱਢ ਲੈਂਦੇ ਹਾਂ। ਆਪਣੇ ਬਰੂਲੇ ਬਣ ਕੇ ਤਿਆਰ ਹੋ ਗਏ ਆ। ਬਹੁਤ ਹੀ ਸਵਾਦ ਬਣਦੇ ਆ, ਤੁਸੀਂ ਵੀ ਟਰਾਈ ਜ਼ਰੂਰ ਕਰਿਓ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਲਾਈਕ ਕਰੋ, ਸ਼ੇਅਰ ਕਰੋ।